ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਪੰਜ ਨਗ ਦਿਖਾਏ ਆ, ਜਿਹੜੇ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ। ਇਹਨਾਂ ਵਿੱਚੋਂ ਦੋਸਤੋ ਬਾਈ ਦੱਸਦਾ ਵੀ ਇੱਕ ਆ ਗਈ ਗੱਭਣ, ਦਸਾਂ ਕੁ ਦਿਨਾਂ ਦੀ ਕੱਚੀ ਆ, ਅੱਠ ਲੀਟਰ ਦੁੱਧ ਦਿੱਤਾ ਇਹਨੇ। ਐਤਕੀਂ ਦਸ ਕੁ ਲੀਟਰ ਪਾ ਸਕਦੀ। ਬਾਈ ਦੱਸਦਾ ਵੀ ਪੱਚੀ ਹਜ਼ਾਰ ਚ ਪਹੁੰਚ ਕਰ ਦਾਂਗੇ ਦੋ ਸੌ ਕਿਲੋਮੀਟਰ ਤੱਕ। ਸਿੰਗ ਜ਼ਰੂਰ ਹੈਗੇ ਆ। ਇਧਰਲੇ ਪਾਸੇ ਦੋਸਤੋ ਸੂਈ ਸਵਾਈ, ਦਸਾਂ ਕੁ ਦਿਨਾਂ ਦੀ ਸੂਈ, ਮਗਰ ਇਹਦੇ ਆ ਗਿਆ ਵੱਛਾ। ਦੁੱਧ ਬਾਈ ਦੱਸਦਾ ਵੀ ਦਸ ਲੀਟਰ ਹਾਜ਼ਰ ਆ। ਦੁੱਧ ਜਿਹੜਾ ਤੁਸੀਂ ਨੌਂ ਲੀਟਰ ਮੰਨ ਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ। ਇਹ ਵੀ ਪੱਚੀ ਹਜ਼ਾਰ ਚ ਬਾਈ ਦਾ ਆਪਾਂ ਦੇ ਦਾਂਗੇ। ਗੱਲ ਇਹ ਵੀ ਸਾਰੇ ਨਗ ਦੀ ਬਾਈ ਦੱਸਦਾ ਵੀ ਪਹੁੰਚ ਕਰ ਦਾਂਗੇ ਪੱਚੀ ਹਜ਼ਾਰ ਚ ਪਹੁੰਚ ਪਹੁੰਚ ਸੌ ਕਿਲੋਮੀਟਰ ਤੱਕ। ਇਧਰਲੇ ਪਾਸੇ ਦੋਸਤੋ ਤੀਜਾ ਸੂਆ, ਦੋ ਢਾਈ ਮਹੀਨੇ ਹੋ ਗਏ ਸੂਈ ਨੂੰ, ਮਗਰ ਵੱਛਾ, ਤੁਸੀਂ ਤੋਕੜ ਮੰਨ ਸਕਦੇ ਹੋ। ਦੁੱਧ ਦਸ ਲੀਟਰ ਨੌਂ ਲੀਟਰ ਦੋਸਤੋ ਬਾਈ ਦਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਹੋ ਤੁਸੀਂ। ਇਹਦੀ ਪਹੁੰਚ ਵੀ ਦੋਸਤੋ ਪੱਚੀ ਹਜ਼ਾਰ ਚ ਸੌ ਕਿਲੋਮੀਟਰ ਹੋ ਜਾਊਗੀ। ਇਧਰਲੇ ਪਾਸੇ ਦੋਸਤੋ ਕੱਲੀ ਤੋਕੜ, ਪੰਜ ਲੀਟਰ ਦੁੱਧ ਹਾਜ਼ਰ ਆ। ਇਹਦੀ ਪਹੁੰਚ ਬਾਈ ਦੱਸਦਾ ਵੀ ਆਪਾਂ ਤੇਰਾਂ ਹਜ਼ਾਰ ਚ ਕਰ ਦਾਂਗੇ। ਜਾਤ ਕੁਆਲਿਟੀ ਚੰਗੀ ਆ, ਲੱਸੀ ਫਿੱਕੀ ਜ਼ਰੂਰ ਹੈਗੀ ਆ। ਇੱਕ ਦੋਸਤੋ ਥਣ ਜਿਹੜਾ ਥੋੜਾ ਦਿਖਾਉਂਦੀ ਥੋੜਾ ਜਿਹਾ ਛੋਟਾ, ਪਰ ਬਾਈ ਦੱਸਦਾ ਵੀ ਦੁੱਧ ਪੂਰਾ ਗਾ। ਸੌ ਕਿਲੋਮੀਟਰ ਤੱਕ ਪਹੁੰਚ ਹੋ ਜੂਗੀ। ਇਧਰਲੇ ਪਾਸੇ ਦੋਸਤੋ ਇੱਕ ਥਣੋਂ ਆ ਗਈ ਤਿੱਲ, ਪੰਜ ਲੀਟਰ ਦੁੱਧ ਇਹਦਾ ਹਾਜ਼ਰ ਆ। ਮਾਣ ਤਾਣ ਵੀ ਹੋ ਜਾਊਗਾ, ਦਸ ਹਜ਼ਾਰ ਚ ਸੌ ਕਿਲੋਮੀਟਰ ਤੱਕ ਪਹੁੰਚ ਇਹਦੀ ਹੋ ਜਾਊਗੀ। ਬਾਕੀ ਨੰਬਰ ਥੱਲੇ ਸਕਰੀਨ ਤੇ ਆ, ਬਾਈ ਨਾਲ ਸੰਪਰਕ ਕਰ ਲਿਓ। ਫੁੱਲ ਵੀਡੀਓ ਤੁਹਾਨੂੰ Azad dairy farm ਤੇ ਮਿਲ ਜੂਗੀ। ਧੰਨਵਾਦ।